ਲਾਇਆ ਚੌਂਕੜਾ, ਰਵਿਦਾਸ ਮਹਾਰਾਜ ਜੀ ਬਹਿ ਕੇ ਨੇਤਰ ਕਰ ਲਏ ਬੰਦ। ਉੱਥੇ ਫਿਰ ਇਹ ਸ਼ਬਦ ਪੜ੍ਹਿਆ ਜਿਹੜਾ ਸ਼ਬਦ ਆਪਾਂ ਪਹਿਲਾਂ ਪੜ੍ਹਿਆ ਸੀ। ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਪ੍ਰਮਾਤਮਾ ਭਗਵਾਨ ਠਾਕੁਰ ਜੀ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਇਹ ਭਗਵਾਨ ਜੀ, ਮੇਰੀ ਸੰਗਤ ਬੜੇ ਗਲਤ ਗਲਤ ਲੋਕਾਂ ਦੇ ਨਾਲ ਹੈ ਤੇ ਮੈਨੂੰ ਰੋਜ਼ ਇਸ ਗੱਲ ਦੀ ਸੋਚ ਹੋਈ ਰਹਿੰਦੀ ਹੈ, ਮੈਨੂੰ ਚਿੰਤਾ ਲੱਗੀ ਰਹਿੰਦੀ ਹੈ। ਮੇਰੀ ਸੰਗਤ ਪੋਚ, ਮੇਰੀ ਸੰਗਤ ਗਲਤ ਬੰਦਿਆਂ ਦੇ ਨਾਲ ਹੈ। ਸੋਚ ਦਿਨ ਰਾਤੀ, ਦਿਨ ਤੇ ਰਾਤ ਮੈਨੂੰ ਸੋਚ ਵੱਢ ਵੱਢ ਖਾਂਦੀ ਹੈ ਵੀ ਮੇਰਾ ਭਲਾ ਕਿਵੇਂ ਹੋਊਗਾ। ਮੇਰਾ ਕਰਮ ਕੁਟਿਲਤਾ, ਮੇਰੇ ਕਰਮ ਬੜੇ ਕੁਟਲ ਨੇ, ਗਲਤ ਨੇ ਕੰਮ ਮੇਰੇ। ਜਨਮ ਕੁਭੰਤੀ, ਮੈਂ ਕਰਮਾਂ ਕਰਕੇ ਵੀ ਮਾੜਾ ਸੱਚੇ ਪਾਤਸ਼ਾਹ, ਤੇ ਮੇਰਾ ਜਨਮ ਵੀ ਉਸ ਪਰਿਵਾਰ ਵਿੱਚ ਹੋਇਆ ਜਿਹਨੂੰ ਲੋਕੀ ਕਹਿੰਦੇ ਸ਼ੂਦਰ ਆ। ਮੇਰਾ ਕਰਮ ਕੁਟਿਲਤਾ, ਜਨਮ ਕੁਭੰਤੀ। ਪਰ ਸੱਚੇ ਪਾਤਸ਼ਾਹ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਮੇਰੇ ਤੇ ਮਿਹਰ ਕਰਿਓ, ਮੈਂ ਤੇਰਾ, ਮੈਂ ਤੇਰਾ ਸੱਚੇ ਪਾਤਸ਼ਾਹ। ਮੇਰਾ ਕਰਮ ਕੁਟਿਲਤਾ, ਜਨਮ ਕੁਭੰਤੀ, ਪਰ ਹੇ ਭਗਵਾਨ, ਰਾਮ ਗੁਸਈਆ ਜੀ ਕੇ ਜੀਵਨਾ, ਹੇ ਮੇਰੇ ਗੁਸਾਈ ਜੀ, ਮੇਰੇ ਪ੍ਰਾਨਾਂ ਦੇ ਆਧਾਰ, ਮੋਹਿ ਨਾ ਵਿਸਾਰੋ, ਮੈਨੂੰ ਵਿਸਾਰੋ ਨਾ ਸੱਚੇ ਪਾਤਸ਼ਾਹ। ਕਿਉਂ? ਕਿਉਂਕਿ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਸਾਰੀ ਸੰਗਤ ਪੜ੍ਹੋ ਮਾਈਕਾਂ ਤੋਂ ਬਗੈਰ, ਬੋਲੋ ਸਾਰੇ, ਰਵਿਦਾਸ ਮਹਾਰਾਜ ਜੀਆਂ ਦੇ ਬਚਨ ਨੇ, ਆਓ ਆਪਾਂ ਵੀ ਕਹੀਏ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਜਪੋ ਮੋਹਿ ਨਾ ਵਿਸਾਰੋ, ਗੱਜ ਕੇ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ।
ਅਰਦਾਸ ਕੀਤੀ ਮਹਾਰਾਜ ਦੇ ਚਰਨਾਂ 'ਚ, ਭਗਵਾਨ ਜੀ, ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ। ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਕੋਈ, ਪਰ ਸਤਿਗੁਰ ਮੇਰਾ ਤੂੰ ਹੀ ਏ। ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਮੈਂ ਤੇਰਾ ਬਣ ਗਿਆ ਤੇ ਮਿਹਰ ਕਰ, ਰੱਖ ਲਈਂ ਬਣਾ ਕੇ ਆਪਣਾ। ਤੇਰਾ ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲਈਂ ਬਣਾ ਕੇ ਆਪਣਾ।
ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ,
ਰੱਖ ਲਈਂ ਬਣਾ ਕੇ
ਆਪਣਾ। ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲਈਂ ਬਣਾ ਕੇ ਆਪਣਾ। ਜੀ ਮੈਂ ਤੇਰਾ, ਜੀ ਮੈਂ ਤੇਰਾ।
ਪੜ੍ਹੋ ਸੰਗਤ ਜੀ ਪੜ੍ਹੋ। ਰੱਖ ਲਈਂ ਬਣਾ ਕੇ।
ਬਣਾ ਕੇ ਆਪਣਾ।
ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਤੇਰਾ ਸੱਚੇ ਪਾਤਸ਼ਾਹ, ਰੱਖ ਲਈਂ ਬਣਾ ਕੇ ਆਪਣਾ। ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲਈਂ ਬਣਾ ਕੇ ਆਪਣਾ।
ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ,
ਰੱਖ ਲਈਂ ਬਣਾ ਕੇ
ਆਪਣਾ। ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ,
ਰੱਖ ਲਈਂ ਬਣਾ ਕੇ
ਆਪਣਾ। ਰੱਖ ਲਈਂ ਬਣਾ ਕੇ ਆਪਣਾ।
ਰੱਖ ਲਓ ਜੀ ਬਣਾ ਕੇ ਆਪਣਾ। ਰੱਖ ਲਓ ਜੀ ਬਣਾ ਕੇ ਆਪਣਾ।
ਰੱਖ ਲਓ ਜੀ ਬਣਾ ਕੇ ਆਪਣਾ। ਰੱਖ ਲਓ ਜੀ ਬਣਾ ਕੇ ਆਪਣਾ। ਬਣਾ ਕੇ ਆਪਣਾ। ਬਣਾ ਕੇ ਆਪਣਾ।
ਓ ਰੱਖ ਲਓ ਜੀ ਬਣਾ ਕੇ ਆਪਣਾ। ਰੱਖ ਲਓ ਜੀ ਬਣਾ ਕੇ ਆਪਣਾ।
ਰੱਖ ਲਓ ਜੀ ਬਣਾ ਕੇ ਆਪਣਾ। ਰੱਖ ਲਓ ਜੀ ਬਣਾ ਕੇ ਆਪਣਾ।
ਬਣਾ ਕੇ ਆਪਣਾ।
ਓ ਲਾਜ ਲੱਗੂ ਜੀ ਦਾਤਾ ਤੇਰੇ ਨਾਮ, ਲਾਜ ਲੱਗੂ ਜੀ ਤੇਰੇ ਨਾਮ।
ਲਾਜ ਲੱਗੂ ਜੀ ਤੇਰੇ ਨਾਮ ਨੂੰ, ਲਾਜ ਲੱਗੂ ਜੀ ਤੇਰੇ ਨਾਮ ਨੂੰ। ਤੇਰੇ ਨਾਮ ਨੂੰ।
ਮੇਰਾ ਕੁਝ ਨਾ ਗਰੀਬ ਦਾ ਜਾਣਾ,
ਤੇਰੇ ਨਾਮ ਨੂੰ।
ਮੇਰਾ ਕੁਝ ਨਾ ਗਰੀਬ ਦਾ ਜਾਣਾ,
ਲਾਜ ਲੱਗੂ ਤੇਰੇ ਨਾਮ। ਲਾਜ ਲੱਗੂ ਤੇਰੇ ਨਾਮ ਨੂੰ।
ਮੇਰਾ ਕੁਝ ਨਾ ਗਰੀਬ ਦਾ ਜਾਣਾ,
ਤੇਰੇ ਨਾਮ ਨੂੰ।
ਮੇਰਾ ਕੁਝ ਨਾ ਗਰੀਬ ਦਾ ਜੀ ਜਾਣਾ,
ਲਾਜ ਲੱਗੂ ਤੇਰੇ ਨਾਮ ਨੂੰ।
ਪੜੋ ਪੜੋ, ਵਾਹ ਵਾਹ ਵਾਹ।
ਲਾਜ ਲੱਗੂ ਤੇਰੇ ਨਾਮ।
ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ ਬਣਾ ਕੇ
ਆਪਣਾ। ਬਣਾ ਕੇ ਆਪਣਾ। ਰੱਖ ਲੋ ਬਣਾ ਕੇ ਆਪਣਾ।
ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ, ਰੱਖ ਲੈ। ਜੀ ਮੈਂ ਤੇਰਾ, ਜੀ ਮੈਂ ਤੇਰਾ ਸੱਚੇ ਪਾਤਸ਼ਾਹ,
ਬਣਾ ਕੇ ਆਪਣਾ।
ਵਾਹ ਬਈ ਵਾਹ ਵਾਹ।
ਰੱਖ ਲਈਂ ਬਣਾ ਕੇ ਆਪਣਾ।
ਰਵਿਦਾਸ ਮਹਾਰਾਜ ਜੀਆਂ ਨੇ ਸਾਰਾ ਸ਼ਬਦ ਆਪਣੇ ਪਾਵਨ ਪਵਿੱਤਰ ਮੁਖ ਤੋਂ ਪੜ੍ਹਿਆ ਪਿਆਰੇ। ਆਖਿਆ, ਰਾਮ ਗੁਸਈਆ ਜੀ ਕੇ ਜੀਵਣਾ ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਜੇ ਆਪਾਂ ਕਹੀ ਚੱਲੀਏ ਮੈਂ ਤੇਰਾ, ਮੈਂ ਤੇਰਾ, ਮੈਂ ਤੇਰਾ, ਅਗਲਾ ਆਪਾਂ ਨੂੰ ਬਣਾਵੇ ਹੀ ਨਾ, ਗੱਲ ਫਿਰ ਵੀ ਨਹੀਂ ਬਣਦੀ। ਆਖਿਆ, ਸਤਿਗੁਰ ਜੀ ਮੈਨੂੰ ਨਾ ਵਿਸਾਰੀਂ, ਕਿਉਂਕਿ ਮੈਂ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੇਰੀ ਹਰੋ ਬਿਪਤ। ਸਤਿਗੁਰ ਜੀ ਮੇਰੇ ਤੇ ਬਿਪਤਾ ਪਈ ਹੈ ਨਾ, ਜਿਹੜੀ ਬਿਪਤਾ, ਔਖਾ ਸਮਾਂ, ਇਹਨੂੰ ਹਰੋ ਕਹੀਏ, ਇਹਨੂੰ ਤੁਸੀਂ ਖਤਮ ਕਰ ਦਿਓ। ਮੇਰੀ ਹਰੋ ਬਿਪਤ ਜਨ ਕਰੋ ਸਭਾਈ। ਆਪਣੇ ਜਨ, ਆਪਣੇ ਬੰਦੇ, ਆਪਣੇ ਦਾਸ, ਆਪਣੇ ਸੇਵਕ, ਆਪਣੇ ਭਗਤ ਦੀ ਸੰਭਾਲ ਕਰੋ ਤੁਸੀਂ। ਮੇਰੀ ਹਰੋ ਬਿਪਤ ਜਨ ਕਰੋ ਸਭਾਈ। ਚਰਨ ਨਾ ਛਾਡੋ ਸਰੀਰ ਕਲ ਜਾਈ। ਮੇਰਾ ਸਰੀਰ ਭਾਵੇਂ ਲੇਖੇ ਲੱਗ ਜੇ ਸੱਚੇ ਪਾਤਸ਼ਾਹ, ਮੈਂ ਤੇਰੇ ਚਰਨ ਨਹੀਂ ਛੱਡਣੇ। ਜਿਵੇਂ ਕਹਿ ਦਈਏ ਨਾ, ਮਰ ਭਾਵੇਂ ਜਾਈਏ ਪਰ ਤੈਨੂੰ ਨਹੀਂ ਛੱਡਣਾ। ਚਰਨ ਨਾ ਛਾਡੋ ਸਰੀਰ ਕਲ ਜਾਈ, ਕਹੋ ਰਵਿਦਾਸ ਪਰੋ ਤੇਰੀ ਸਾਂਭਾ। ਰਵਿਦਾਸ ਮਹਾਰਾਜ ਜੀ ਕਹਿੰਦੇ, ਸੱਚੇ ਪਾਤਸ਼ਾਹ ਮੈਂ ਤੇਰੀ ਸ਼ਰਨ ਆ ਗਿਆ, ਮੈਂ ਤੇਰੀ ਸਰਣਾਈ ਪੈ ਗਿਆ। ਕਹੋ ਰਵਿਦਾਸ ਪਰੋ ਤੇਰੀ ਸਾਂਭਾ, ਬੇਗ ਮਿਲੋ ਜਨ ਕਰਨ ਨਾ ਬਿਲੰਬਾ। ਬੇਗ, ਬੇਗ ਦਾ ਮਤਲਬ ਹੁੰਦਾ ਛੇਤੀ, ਕਾਹਲੀ ਨਾਲ, ਵੇਗ ਕਾਹਲੀ ਨਾਲ। ਸਤਿਗੁਰ ਜੀ ਕਾਹਲੀ ਨਾਲ ਆ ਕੇ ਮਿਲੋ ਮੈਨੂੰ, ਛੇਤੀ ਛੇਤੀ ਆਓ, ਛੇਤੀ ਛੇਤੀ ਆਓ, ਦੇਰ ਨਾ ਕਰੋ। ਬਿਲੰਬਾ ਦਾ ਮਤਲਬ ਹੁੰਦਾ ਦੇਰ ਕਰਨਾ। ਬੇਗ ਮਿਲੋ, ਛੇਤੀ ਛੇਤੀ ਮਿਲੋ, ਜਨ ਕਰਨ ਨਾ ਬਿਲੰਬਾ। ਆਪਣੇ ਜਨ ਨੂੰ ਛੇਤੀ ਛੇਤੀ ਮਿਲੋ, ਦੇਰ ਨਾ ਕਰੋ, ਲੇਟ ਨਾ ਹੋਵੋ ਹੁਣ। ਇਹ ਸ਼ਬਦ ਪੜ੍ਹਿਆ ਰਵਿਦਾਸ ਮਹਾਰਾਜ ਨੇ। ਸਾਰੀ ਦੁਨੀਆ ਜਿਹੜੀ ਖਲਕਤ ਜੁੜੀ ਰਵਿਦਾਸ ਮਹਾਰਾਜ ਦੇ ਮੁਖ ਵੱਲ ਤੱਕ ਰਹੀ ਹੈ। ਕਦੇ ਮੁਖ ਵੱਲ ਵੇਖਦੀ, ਕਦੇ ਨਦੀ ਦੇ ਕਿਨਾਰੇ ਤੇ ਦੂਜੇ ਪਾਸੇ ਪਏ ਹੋਏ ਠਾਕਰਾਂ ਵੱਲ ਵੇਖਦੀ ਵੀ ਠਾਕਰ ਆਉਂਦੇ ਨੇ, ਆਉਂਦੇ ਨੇ, ਪਰ ਅਜੇ ਠਾਕਰ ਹੱਲੇ ਨਹੀਂ, ਅਜੇ ਨਹੀਂ ਤੁਰੇ। ਫਿਰ ਰਵਿਦਾਸ ਮਹਾਰਾਜ ਨੇ ਦੂਸਰਾ ਸ਼ਬਦ ਪੜ੍ਹਿਆ। ਸਾਧ ਸੰਗਤ ਜੀ, ਵਿਦਵਾਨ ਸੱਜਣ ਪੁਰਸ਼ ਲਿਖਦੇ, ਪੰਜ ਸ਼ਬਦ ਰਵਿਦਾਸ ਮਹਾਰਾਜ ਨੇ ਉੱਥੇ ਪੜ੍ਹੇ ਨਦੀ ਦੇ ਕਿਨਾਰੇ ਤੇ ਚੌਂਕੜਾ ਲਾ ਕੇ ਬਹਿ ਕੇ। ਤੇ ਆਖਰੀ ਸ਼ਬਦ ਪੜ੍ਹਿਆ ਜਦੋਂ ਰਵਿਦਾਸ ਮਹਾਰਾਜ ਨੇ, ਪ੍ਰੇਮ ਵਿੱਚ, ਬੈਰਾਗ ਵਿੱਚ ਭਿੱਜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੇ ਹੁਣ ਨਹੀਂ ਆਏਗਾ ਤੇ ਕਦ ਆਏਗਾ? ਮੈਨੂੰ ਨਹੀਂ ਕਿਸੇ ਨੇ ਕੁਝ ਕਹਿਣਾ। ਸੱਚੇ ਪਾਤਸ਼ਾਹ, ਲੋਕਾਂ ਨੇ ਤੇਰੇ ਨਾਮ ਨੂੰ ਮਿਹਣਾ ਦੇਣਾ ਵੀ ਉਹ ਤੇ ਰੱਬ ਰੱਬ ਬੜਾ ਜਪਦਾ ਸੀ, ਹੁਣ ਤੇ ਰੱਬ ਨੇ ਬਣਾਤੀ ਇੱਜ਼ਤ।
ਉਦੋਂ ਰੱਬ ਰੱਬ ਜਪਦਾ ਸੀ, ਹੁਣ ਤੇ ਰੱਬ ਨੇ ਕਰਤੀ ਕਿਰਪਾ ਤੇਰੇ ਤੇ, ਹੁਣ ਤਾਂ ਮੰਨ ਲਈ ਗੱਲ। ਮਹਾਰਾਜ ਤੇਰੇ ਨਾਮ ਦੀ ਬੇਇੱਜ਼ਤੀ ਹੋਣੀ ਹੈ। ਰਵਿਦਾਸ ਮਹਾਰਾਜ ਨੇ ਫਿਰ ਆਖਰੀ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਗਲ ਲੱਗ ਜਾ ਠਾਕੁਰਾ ਆ ਕੇ। ਸਤਿਗੁਰੂ ਜੀ ਕਿਰਪਾ ਕਰੋ ਮੇਰੇ ਸੀਨੇ ਲੱਗ ਜਾਓ। ਗਲ ਲੱਗ ਜਾ ਠਾਕੁਰਾ ਆ ਕੇ, ਭਗਤ ਹੋਰੀ ਵਾਜਾਂ ਮਾਰਦੇ। ਲੱਗ ਜਾ ਠਾਕੁਰਾ ਆ ਕੇ, ਭਗਤ ਹੋਰੀ ਵਾਜਾਂ ਮਾਰਦੇ।
ਲੱਗ ਜਾ ਠਾਕੁਰ ਆ ਕੇ,
ਭਗਤ ਹੋਰੀ
ਵਾਜਾਂ ਮਾਰਦੇ। ਗਲ ਲੱਗ ਜਾ ਠਾਕੁਰ ਆ ਕੇ, ਭਗਤ ਹੋਰੀ ਵਾਜਾਂ ਮਾਰਦੇ।
ਭਗਤ ਹੋਰੀ ਵਾਜਾਂ ਮਾਰਦੇ। ਗਲ
ਲੱਗ ਜਾ ਠਾਕੁਰ।
ਗਲ ਲੱਗ ਜਾ ਠਾਕੁਰਾ ਆ ਕੇ, ਭਗਤ ਹੋਰੀ ਵਾਜਾਂ ਮਾਰਦੇ। ਲੱਗ ਜਾ ਠਾਕੁਰਾ ਆ ਕੇ, ਭਗਤ ਹੋਰੀ ਵਾਜਾਂ ਮਾਰਦੇ।
ਭਗਤ ਹੋਰੀ ਵਾਜਾਂ ਮਾਰਦੇ। ਗਲ ਲੱਗ ਜਾ ਠਾਕੁਰ ਆ ਕੇ, ਵਾਜਾਂ ਮਾਰਦੇ।
ਭਗਤ ਹੋਰੀ ਸਹੀ ਵਜਾਓ ਬਈ। ਵਾਹ ਬਈ ਵਾਹ ਵਾਹ।
ਭਗਤ ਹੋਰੀ ਵਾਜਾਂ ਮਾਰਦੇ।
ਤੈਨੂੰ ਭਗਤ ਹੋਰੀ ਜੀ ਤੇਰੇ ਵਾਜਾਂ ਮਾਰਦੇ। ਭਗਤ ਤੇਰੇ ਜੀ ਤੈਨੂੰ ਵਾਜਾਂ ਮਾਰਦੇ।
ਭਗਤ ਤੇਰੇ ਜੀ ਤੈਨੂੰ ਵਾਜਾਂ ਮਾਰਦੇ। ਭਗਤ ਤੇਰੇ ਜੀ ਤੈਨੂੰ ਵਾਜਾਂ ਮਾਰਦੇ।
ਬਾਜਾਂ ਭਗਤ ਤੇਰੇ ਜੀ ਤੈਨੂੰ ਬਾਜਾਂ ਮਾਰਦੀ ਏ।
ਤੈਨੂੰ ਭਗਤ ਤੇਰੇ ਜੀ ਵਾਜਾਂ ਮਾਰਦੇ, ਭਗਤ ਤੇਰੇ ਜੀ ਵਾਜਾਂ ਮਾਰਦੇ।
ਭਗਤ ਤੇਰੇ ਜੀ ਤੈਨੂੰ ਬਾਜਾਂ ਮਾਰਦੇ, ਭਗਤ ਤੇਰੇ ਜੀ ਤੈਨੂੰ ਬਾਜਾਂ ਮਾਰਦੇ। ਬਾਜਾਂ ਮਾਰਦੇ ਭਗਤ ਤੇਰੇ ਜੀ ਤੈਨੂੰ ਬਾਜਾਂ ਮਾਰਦੀ।
ਗਲ ਲੱਗ ਜਾ ਠਾਕੁਰਾ ਆ ਕੇ,
ਭਗਤ ਤੇਰੇ ਬਾਜਾਂ ਮਾਰਦੇ।
ਗਲ ਲੱਗ ਜਾ ਠਾਕੁਰਾ ਆ ਕੇ,
ਬਾਜਾਂ ਮਾਰਦੇ।
ਵਾਹ ਭਾਈ ਵਾਹ।
ਭਗਤ ਤੇਰੇ ਬਾਜਾਂ ਮਾਰਦੇ।
ਗਲ ਲੱਗ ਜਾ ਠਾਕੁਰਾ ਆ ਕੇ,
ਤੇਰੇ ਬਾਜਾਂ ਮਾਰਦੇ।
ਗਲ ਲੱਗ ਜਾ ਠਾਕੁਰਾ ਆ ਕੇ। ਵਾਹ ਬਈ ਵਾਹ। ਭਗਤ ਤੇਰੇ ਵਾਜਾਂ, ਗਲ ਲੱਗ ਜਾ
ਠਾਕੁਰਾ
ਕੇ ਜੀ ਭਗਤ
ਤੇਰੇ ਬਾਜਾਂ ਮਾਰਦੇ।
ਅਰਦਾਸ ਬੇਨਤੀ ਕੀਤੀ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ।